ਮੱਝਾਂ ਜਿਹੜੀਆਂ ਨਾ ਕਿ ਪਿਓਰ ਮੁਰਰਾ ਦੇ ਵਿੱਚ ਆਉਂਦੀਆਂ ਨੇ, ਨਾ ਪਿਓਰ ਨੀਲੀ ਰਾਵੀ ਦੇ ਵਿੱਚ ਆਉਂਦੀਆਂ ਨੇ।
ਸਤਿ ਸ੍ਰੀ ਅਕਾਲ ਜੀ, ਸੰਧੂ ਡੇਅਰੀ ਫਾਰਮ sardulgarh ਤੇ ਸਵਾਗਤ ਹੈ। ਲੈ ਵੀ ਜਿਹੜਾ ਆਹ ਟਰੈਕਟਰ ਹੈ ਨਾ, ਟਰੈਕਟਰ ਬਹੁਤ ਚਲਾਇਆ ਫੋਰਡ ਸਵਰਾਜ ਐਂਟਰ ਮਹਿੰਦਰੇ ਆਸ਼ੇ।
ਸੋ ਉਹਨਾਂ ਮੱਝਾਂ ਦੇ ਜਿਹੜਾ ਅੱਠਵਾਂ ਸਥਾਨ ਪ੍ਰਾਪਤ ਕੀਤਾ ਉਹ ਸਰਦਾਰ ਵੀਰ ਸਿੰਘ ਗੁਰਤੇਜ ਸਿੰਘ, ਨੰਗਲ ਕਲਾਂ,
ਗੱਲ ਕਰ ਜਿਹੜਾ ਆਹ ਟਰੈਕਟਰ ਚਲਾਉਣ ਦਾ ਸਵਾਦ ਆ ਉਹ ਵੱਖਰਾ ਹੈ। ਦਸ ਦਿਨਾਂ ਬਾਅਦ ਸੰਘਰਸ਼ ਲੜ ਕੇ ਅੱਜ ਆਹ ਦਿਨ ਆਇਆ, ਸਹੀ ਦਸ ਦਿਨਾਂ ਬਾਅਦ।
ਤਹਿਸੀਲ ਮਾਨਸਾ, ਡਿਸਟ੍ਰਿਕਟ ਮਾਨਸਾ, ਗ੍ਰੇਡਡ ਮੱਝ ਦੁੱਧ ਮੁਕਾਬਲੇ ਦੇ ਵਿੱਚ ਅੱਠਵਾਂ ਨੰਬਰ ਸਥਾਨ ਪ੍ਰਾਪਤ ਕੀਤਾ, ਪੰਦਰਾਂ ਕਿਲੋ ਅੱਠ ਸੌ ਅਠਾਸੀ ਗ੍ਰਾਮ ਦੁੱਧ ਕੱਢ ਕੇ।
ਆਪਣੇ ਮਿੱਤਰ ਦੀ ਮੱਝ ਮਿੱਤਰ ਦੀ ਮੱਝ ਹੈ ਕਮਲਜੀਤ ਦੀ।
ਅੱਠਵਾਂ ਨੰਬਰ ਅਨੰਤਵੀਰ ਸਿੰਘ ਸਨ ਜਗਦੀਪ ਸਿੰਘ, ਪਿੰਡ ਝੰਡੇਵਾਲਾ, ਗਿਆਰਾਂ ਅਠਾਰਾਂ ਟੋਕਨ ਨੰਬਰ।
ਗ੍ਰੇਡਡ ਮੱਝ ਵਾਲੇ ਵੀਰ ਨੇੜੇ ਰਹਿਣ, ਜਿਨ੍ਹਾਂ ਦੀਆਂ ਗ੍ਰੇਡਡ ਮੱਝਾਂ ਦੁੱਧ ਦੇ ਉੱਪਰ ਲਾਈਆਂ ਹੋਈਆਂ ਸੀਗੀਆਂ।
ਆਪਣੇ ਮਿੱਤਰ ਦੀ ਮੱਝ ਹੈ ਕਮਲਜੀਤ ਦੀ, ਗੋਪੀ ਬੰਨ ਦੀ। ਬਹੁਤ ਮਿਹਨਤੀ ਤੇ ਬਚਰਾ ਨਾਈਸ ਬੰਦਾ ਇਹ, ਲੁਧਿਆਣੇ ਤੋਂ ਹੈ ਬਾਈ, ਖਾਸ ਲੁਧਿਆਣੇ ਤੋਂ ਹੈਬੂਵਾਲ ਡੇਅਰੀਆਂ। ਆਹ ਟਰੈਕਟਰ ਮਿੱਤਰੋ ਛੱਤੀ ਸੌ। ਦੇਖੀ ਬਾਈ, ਦਸ ਦਿਨਾਂ ਦੀ ਕੜੀ ਮਿਹਨਤ ਤੋਂ ਬਾਅਦ, ਅਸਲ ਤਾਂ ਕਈ ਸਾਲ ਹੀ ਲੱਗੇ, ਧਨੌਲਾ ਪਸ਼ੂ ਮੇਲੇ ਦਾ ਆਹ ਟਰੈਕਟਰ ਜਿੱਤਿਆ ਮਿੱਤਰੋ ਮੂਰਾ ਮੱਝ ਨੇ।
ਦੂਜਾ ਸਥਾਨ ਜਸਵਿੰਦਰ ਸਿੰਘ ਸੰਗਤਪੁਰਾ, ਦੋ ਦੰਦ ਦੁੱਧ ਦਿੰਦੀ ਪਹਿਲਣ ਝੋਟੀ ਨੇ ਦੂਜਾ ਸਥਾਨ
ਆਪਣਾ ਮਿੱਤਰ ਆ, ਬਹੁਤ ਪਿਆਰਾ ਇਹ, ਬਹੁਤ ਜ਼ਿਆਦਾ ਪਿਆਰਾ ਮਿੱਤਰ ਆ, ਬਹੁਤ
ਨੌਵਾਂ
ਪ੍ਰਾਪਤ
ਜ਼ਿਆਦਾ।
ਨੰਬਰ
ਕੀਤਾ,
ਇਹਨੇ ਆਪਾਂ ਨੂੰ ਨਾ ਤੀਹ ਤਰੀਕ ਨੂੰ ਕਹਿਤਾ ਸੀ ਮਿੱਤਰਾ
ਸਤਾਰਾਂ ਸੌ ਇੱਕ ਟੋਕਨ ਨੰਬਰ ਸਿੰਘ ਸਨ
ਪੰਦਰਾਂ ਕਿਲੋ ਅੱਠ ਸੌ ਛਿਆਨਵੇਂ ਗ੍ਰਾਮ ਕੱਢ ਕੇ ਦੂਜਾ ਸਥਾਨ ਪ੍ਰਾਪਤ ਕੀਤਾ।
ਜੇ ਆਏਗਾ ਤਾਂ ਆਊਂਗਾ, ਨਹੀਂ ਮੈਂ ਮੱਝਾਂ ਲੈ ਕੇ ਨਹੀਂ ਆਉਂਦਾ।
ਆਪਣੇ ਸੰਗਰੂਰ ਜ਼ਿਲ੍ਹੇ ਦੀ ਸ਼ਾਨ ਹੈ ਝੋਟੀ।
ਬਸਦਾ ਰਹੇ ਬਾਈ ਆਪਣਾ ਜਿਹੜਾ ਇੰਨਾ ਵਧੀਆ ਮਾਣ ਬਖਸ਼ਦਾ, ਨਾਗਰਾ ਫਾਰਮ ਤੋਂ ਤਿਆਰ ਹੋਇਆ।
ਸਾਰੇ ਜਾਣੇ ਫੁੱਲ ਕੇ ਤਾੜੀ ਮਾਰੋ ਯਾਰ, ਮੈਂ ਤਾਂ ਆਪ ਹੀ ਮਾਰੂਗਾ।
ਨਵੇਂ ਟਾਇਰਾਂ ਚਾਰੇ ਤੇ ਨਵੇਂ ਬਣਾਇਆ ਪਿਆ, ਡੈਕ ਡੁੱਕ ਵੀ ਪਿਆ ਲਾਇਆ, ਕੁਛ ਨਹੀਂ ਲੋੜ, ਕੱਲੀ ਚਿੱਪ ਦੀ ਲੋੜ ਪਊ ਭਰਾਵੋ।
ਸੋ ਵੀਰ ਸਿੰਘ ਗੁਰਤੇਜ ਸਿੰਘ ਗ੍ਰੇਡਡ ਮੱਝ ਵਾਲੇ,
ਇਹ ਹੈ ਮਿੱਤਰੋ ਮੱਝਾਂ ਦਾ ਕੰਮ, ਕਰਮ ਵਾਲੀਆਂ ਦਾ।
ਜਗਸੀਰ ਸਿੰਘ, ਰੇਸ਼ਮ ਸਿੰਘ ਫਤਿਹਗੜ੍ਹ ਸੰਨਾ ਧਨੌਲਾ ਗ੍ਰੇਡਡ ਮੱਝ ਵਾਲੇ, ਸੀਰਾ ਜਗਸੀਰ ਸਿੰਘ ਸੀਰਾ
ਐਵੇਂ ਨਾ ਕਿਹਾ ਕਰੋ ਗੋਹੇ ਨਾਲ ਗੋਹਾ ਹੋਈ ਜਾਂਦੇ ਆ, ਉਹ ਗੱਲਾਂ ਦਾ ਕੋਈ ਫਾਇਦਾ ਨਹੀਂ ਭਰਾਵੋ। ਇਹ ਤਾਂ ਪਿਛਲੀਆਂ ਪੁਰਾਣੀਆਂ ਗੱਲਾਂ ਵੀ ਗੋਹੇ ਨਾਲ ਗੋਹਾ ਹੋਈ ਜਾਂਦੇ ਆ, ਉਹਦਾ ਕੋਈ ਫਾਇਦਾ ਨਹੀਂ ਹੈਗਾ। ਆਹ ਚੀਜ਼ਾਂ ਆਹ ਜਿੱਤਦੀਆਂ ਟਰੈਕਟਰ।
ਸੀਰਾ ਮੇਰਾ ਵੀਰ ਜਿੱਥੇ ਵੀ ਵਾਸ ਹੁੰਦਾ ਸਾਡੀ ਕਮੇਟੀ ਦਾ ਮੈਂਬਰ ਵੀ ਆ।
ਆਹ ਆ ਗਈ ਆਪਣੀ ਪੰਜ ਨੰਬਰ ਗੋਪੀ ਬੰਨ ਦੀ ਆ, ਭੀਸਮਾਂ ਦਾ ਕੱਟਾ ਇਹਦੇ ਮਗਰ ਆਹ ਬਾਈ ਦੇ ਆਪਣਾ ਕਮਲਜੀਤ ਗਿੱਲ ਦੀ।
ਉਹਨਾਂ ਦੀ ਝੋਟੀ ਨੇ ਅਠਾਰਾਂ ਕਿਲੋ ਦੋ ਸੌ ਅਠਤਾਲੀ ਗ੍ਰਾਮ ਦੁੱਧ ਕੱਢ ਕੇ ਸੱਤਵਾਂ ਸਥਾਨ
ਹੋਰ ਬਾਈ ਸਤਿ ਸ੍ਰੀ ਅਕਾਲ,
ਸਤਿ ਸ਼੍ਰੀ ਅਕਾਲ ਜੀ।
ਪ੍ਰਾਪਤ ਕੀਤਾ।
ਕਿੰਨੀ ਖੁਸ਼ੀ ਹੋਈ ਅੱਜ ਫਿਰ,
ਮੈਂ ਕਿਹਾ ਬਾਗੋ ਬਾਗ ਆ ਤੇ ਬਣ ਗਈ, ਬਣ ਗਈ।
ਬਣ ਗਈ ਗੱਲ? ਬਹੁਤ ਪ੍ਰਮਾਤਮਾ ਨੇ ਦਿਨ ਲਿਆਂਦਾ ਚੰਗਾ।
ਭਰਾਵਾਂ ਦੇ ਨਾਲ ਬਣੀ ਆ ਤੁਹਾਡੇ ਤੁਹਾਡੇ ਸਾਥਾਂ ਨਾਲ।
ਹਾਂ, ਤੁਹਾਡੇ ਵਰਗੇ ਭਾਈਆਂ ਦਾ ਭਰਾਵਾ ਹਨਾ।
ਸੋ ਛੇਵੇਂ ਨੰਬਰ ਦੇ ਉੱਪਰ ਗ੍ਰੇਡਡ ਮੱਝ ਇੰਦਰਜੀਤ ਸਿੰਘ ਠਾਣਾ ਸਿੰਘ ਜੀਵਨ ਸਿੰਘ ਵਾਲਾ ਤਲਵੰਡੀ ਸਾਬੋ।
ਆਹ ਬਾਈ ਦੀ ਮੋਹਰਾ ਮੱਝ ਆ, ਬਹੁਤ ਪਿਆਰੀ ਮੱਝ ਹੈ। ਤੇਈ ਕਿਲੋ ਸੱਤ ਸੌ ਅੱਸੀ ਗ੍ਰਾਮ ਦੁੱਧ ਹੋਇਆ ਮਿੱਤਰੋ ਦਾ, ਕੈਮਰਿਆਂ ਦੀ ਨਿਗਰਾਨੀ 'ਚ। ਆ ਗਿਆ ਸਾਡਾ ਚਾਚਾ ਜੀ, ਇਹ ਵੀ ਸਾਡੇ ਨਾਲ ਹੀ ਹੋ ਗਏ ਸਾਥ।
ਸੋ ਪੰਜਵਾਂ ਸਥਾਨ ਪ੍ਰਾਪਤ ਕੀਤਾ ਗ੍ਰੇਡਡ ਮੱਝ ਨੇ ਸੰਦੀਪ ਸਿੰਘ ਸਨ of Amrik Singh Latani Jind, ਇਹਨਾਂ ਦੀ ਮੱਝ ਨੇ ਪੰਜਵਾਂ ਸਥਾਨ ਬਾਈ।
ਆ ਬਾਈ ਦਾ ਵੱਡਾ ਭਾਈ ਆਪਣਾ ਮਿੱਤਰ, ਇਹ ਵੀ ਆ ਪੱਕਾ, ਇਹ ਵੀ ਆ ਗਿਆ ਸੀ ਅੱਜ।
ਸੋ
ਕਿੰਨੀ ਖੁਸ਼ੀ ਹੈ ਬਈ ਅੱਜ?
ਬੜੀ ਖੁਸ਼ੀ ਆ, ਬਹੁਤ ਖੁਸ਼ੀ ਆ।
ਬੜੀ ਖੁਸ਼ੀ। ਅੱਛਾ,
ਚੌਥੇ ਸਥਾਨ ਦੇ ਉੱਪਰ ਪਿਰਸੀ ਸਿੰਘ
ਪਰਮਾਤਮਾ ਨੇ ਫੁੱਲ ਕਿਰਪਾ ਕੀਤੀ ਆ।
ਬਾਗੋ ਬਾਗ ਹੈ,
ਹਰਦੀਪ ਸਿੰਘ ਕੌਂਕੇ ਕਲਾਂ ਜਗਰਾਮਾ ਜ਼ਿਲ੍ਹਾ ਲੁਧਿਆਣਾ, ਟੈਗ ਨੰਬਰ ਇਕਵੰਜਾ, ਗ੍ਰੇਡਡ ਮੱਝ
ਬਹੁਤ ਵਧੀਆ ਬੇਟਾ ਆ ਗਿਆ ਇਹਨਾਂ ਦਾ ਭਰਾਵੋ। ਸਾਰਾ ਪਰਿਵਾਰ ਖੜਾ ਤੇ ਜੁਆਇੰਟ ਪਰਿਵਾਰ ਆ ਦੇਖੋ ਸਾਰਾ, ਬਹੁਤ ਜ਼ਿਆਦਾ ਵਧੀਆ। ਤੇ ਧੰਨਵਾਦ ਬਾਕੀ ਸਾਰੇ ਬਾਈਆਂ ਦਾ।
ਤੇਈ ਕਿਲੋ ਇੱਕ, ਟੈਗ ਨੰਬਰ ਬਵੰਜਾ, ਗ੍ਰੇਡਡ ਮੱਝ।
ਆਹ ਦੇਖੋ ਮਿੱਤਰੋ, ਗੋਪੀ
ਪੱਚੀ ਕਿਲੋ ਇੱਕ ਸੌ ਚਾਰ ਗ੍ਰਾਮ ਦੁੱਧ ਕੱਢ ਕੇ ਤੀਜਾ ਸਥਾਨ ਪ੍ਰਾਪਤ ਕੀਤਾ ਤੋਲਾ ਵਾਲਿਆਂ ਦੀ ਮੈਸ ਨੇ।
ਇਹ ਆ ਕਰਮ ਵਾਲੇ ਆ। ਬਾਕੀ ਮੈਂ ਇੱਕ ਚੱਲੀ ਜਾਂਦਾ ਮਿੱਤਰੋ, ਆਪਾਂ ਬਾਅਦ ਚ ਗੱਲ ਕਰਦੇ ਆ ਤੁਹਾਡੇ ਨਾਲ ਸਮਾਰ ਕੇ। ਤੁਹਾਨੂੰ ਦਿਖਾਉਣਾ ਕੀ ਚੀਜ਼ ਹੈ, ਕੀ ਇਹ। Sandhu dairy farm Sardulgarh channel ਨੂੰ ਕਰ ਲਿਓ ਭਰਾਵੋ ਸਬਸਕ੍ਰਾਈਬ। ਬਹੁਤ ਕੜੀ ਮਿਹਨਤ ਦੇ ਨਾਲ ਪਰਮਾਤਮਾ ਨੇ ਹੱਥ ਫੜਾਇਆ ਫੋਰਡ ਦਾ, ਛੱਤੀ ਸੌ ਫੁੱਟ ਤਿਆਰ ਕਰਾਇਆ ਬਾਈਆਂ ਨੇ। ਇੱਕ ਇਹ ਇਹਦੇ ਨਾਲ ਦਾ ਨੀਲੀ ਰਾਵੀ ਨੂੰ ਤਿਆਰ ਹੈ। ਬਾਕੀ ਧੰਨਵਾਦ ਬਾਈ ਸਾਰੇ ਵੀਰਾਂ ਦਾ ਜਿਹੜੇ ਆਪਣੇ ਵੀਡੀਓ ਦੇਖਣਗੇ।